ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬਾਜਾਂ ਵਾਲਾ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ, ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ। ਮਾਤਾ ਗੁਜਰੀ ਜਾਏ ਸਰਸਾ ਦੇ ਕੰਢੇ ਕੰਢੇ। ਮਾਤਾ ਗੁਜਰੀ ਜਾਏ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ। ਅਨੰਦਪੁਰ ਡੇਰੇ ਲਾਏ ਸਰਸਾ ਦੇ ਕੰਢੇ ਕੰਢੇ। ਅਨੰਦਪੁਰ ਡੇਰੇ ਲਾਏ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਛੇਵੇਂ ਆਪ ਸਹਾਏ ਸਰਸਾ ਦੇ ਕੰਢੇ ਕੰਢੇ। ਛੇਵੇਂ ਆਪ ਸਹਾਏ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਹੱਥ ਗੁਰਾਂ ਦੇ ਸੁੰਦਰ ਗੁਟਕਾ, ਹੱਥ ਗੁਰਾਂ ਦੇ ਸੁੰਦਰ ਗੁਟਕਾ, ਬਾਣੀ ਪੜ੍ਹਦੇ ਆਏ ਸਰਸਾ ਦੇ ਕੰਢੇ ਕੰਢੇ। ਬਾਣੀ ਪੜ੍ਹਦੇ ਆਏ ਸਰਸਾ ਦੇ ਕੰਢੇ ਕੰਢੇ। ਮੇਰਾ ਸਤਿਗੁਰੂ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਵੇ ਸਰਸਾ ਦੇ ਕੰਢੇ ਕੰਢੇ। ਪੈਰ ਗੁਰਾਂ ਦੇ ਮਖਮਲ ਜੋੜਾ, ਪੈਰ ਗੁਰਾਂ ਦੇ ਮਖਮਲ ਜੋੜਾ, ਤਿੱਲੇ ਨਾਲ ਸਜਾਏ ਸਰਸਾ ਦੇ ਕੰਢੇ ਕੰਢੇ। ਤਿੱਲੇ ਨਾਲ ਸਜਾਏ ਸਰਸਾ ਦੇ ਕੰਢੇ ਕੰਢੇ। ਮੇਰਾ ਸਤਿਗੁਰੂ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਨੀਲੇ ਦੀ ਅੱਜ ਚਾਲ ਨਿਰਾਲੀ, ਨੀਲੇ ਦੀ ਅੱਜ ਚਾਲ ਨਿਰਾਲੀ, ਹੱਥ ਵਿੱਚ ਬਾਜ ਸਜਾਏ, ਸਰਸਾ ਦੇ ਕੰਢੇ ਕੰਢੇ। ਹੱਥ ਵਿੱਚ ਬਾਜ ਸਜਾਏ, ਸਰਸਾ ਦੇ ਕੰਢੇ ਕੰਢੇ। ਮੇਰਾ ਸਤਿਗੁਰੂ ਤੁਰਿਆ ਆਏ, ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ, ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ, ਸਰਸਾ ਦੇ ਕੰਢੇ ਕੰਢੇ। ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ, ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ। ਮਾਤਾ ਗੁਜਰੀ ਜਾਏ, ਸਰਸਾ ਦੇ ਕੰਢੇ ਕੰਢੇ। ਮਾਤਾ ਗੁਜਰੀ ਜਾਏ, ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ, ਸਰਸਾ ਦੇ ਕੰਢੇ ਕੰਢੇ। ਮੇਰਾ ਸਤਿਗੁਰੂ ਤੁਰਿਆ ਆਏ, ਸਰਸਾ ਦੇ ਕੰਢੇ ਕੰਢੇ। ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਛੇਵੇਂ ਆਪ ਸਹਾਏ, ਸਰਸਾ ਦੇ ਕੰਢੇ ਕੰਢੇ। ਛੇਵੇਂ ਆਪ ਸਹਾਏ, ਸਰਸਾ ਦੇ ਕੰਢੇ ਕੰਢੇ। ਮੇਰਾ ਸਤਿਗੁਰੂ ਤੁਰਿਆ ਆਏ, ਸਰਸਾ ਦੇ ਕੰਢੇ ਕੰਢੇ। ਮੇਰਾ ਸਤਿਗੁਰੂ ਤੁਰਿਆ ਆਏ, ਸਰਸਾ ਦੇ ਕੰਢੇ ਕੰਢੇ।
ਪੈਰ ਗੁਰਾਂ ਦੇ ਮਖਮਲ ਜੋੜਾ, ਪੈਰ ਗੁਰਾਂ ਦੇ ਮਖਮਲ ਜੋੜਾ, ਤਿੱਲੇ ਨਾਲ ਸਜਾਏ ਸਰਸਾ ਦੇ ਕੰਢੇ ਕੰਢੇ। ਮੇਰਾ ਸਤਿਗੁਰੂ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਮੇਰਾ ਬਾਜਾਂ ਵਾਲਾ ਤੁਰਿਆ ਆਏ ਸਰਸਾ ਦੇ ਕੰਢੇ ਕੰਢੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।